ਮੈਂ ਦੇਬੀ ਭਾਜੀ ਨੂੰ ਬਹੁਤ ਸੁਣਦਾ।
ਹੂੰ।
ਦੇਬੀ ਭਾਜੀ ਦੀ ਇੰਟਰਵਿਊਜ਼, ਗਾਣੇ, ਸ਼ਾਇਰੀ, ਮਤਲਬ ਮੈਨੂੰ ਲੱਗਦਾ ਮੇਰੇ ਤੋਂ ਜ਼ਿਆਦਾ ਕਿਸੇ ਨੇ ਸੁਣੇ ਨਹੀਂ ਹੋਣਗੇ।
ਹੂੰ।
ਮਤਲਬ ਕਈ ਚੀਜ਼ਾਂ ਦਾ ਉਹ ਹੁੰਦਾ ਨਾ। ਸੋ ਮੈਂ ਕਈ ਵੇਲੇ ਘਰੇ ਇਕੱਲਾ ਵੀ ਬੈਠਾ ਹੁੰਦਾ ਅਤੇ ਮੈਂ ਦੇਬੀ ਭਾਜੀ ਦੀ ਪੁਰਾਣੇ ਜਿਹੜੇ ਲਾਈਵ ਆਉਂਦੇ ਸੀ, ਮੈਂ ਉਹ ਵੀ ਸੁਣਦਾ ਰਹਿੰਦਾ ਬੈਠਾ।
ਹੂੰ। ਅੱਛਾ।
ਸੋ ਮੈਨੂੰ ਲੱਗਦਾ ਉਹਨਾਂ ਦੀ ਉਹਨਾਂ ਦੇ ਮਤਲਬ ਉਹਨਾਂ ਦੇ ਗਾਣਿਆਂ ਦਾ, ਉਹਨਾਂ ਦੀ ਪੋਇਟਰੀ ਦਾ, ਉਹਨਾਂ ਦੀਆਂ ਗੱਲਾਂ ਦਾ ਮੇਰੇ 'ਤੇ ਬੜਾ ਅਸਰ ਰਿਹਾ ਇੱਕ ਟਾਈਮ 'ਤੇ।
ਹੂੰ। ਹੂੰ।
ਇੱਕ ਵਾਰ ਮੈਂ ਦੇਬੀ ਭਾਜੀ ਨੂੰ ਮਿਲਿਆ ਵੀ ਸੀ, ਸ਼ਾਇਦ ਉਦੋਂ ਮੇਰੇ ਗਾਣੇ ਗੁਣੇ ਨਹੀਂ ਆਏ ਸੀ, ਅਤੇ ਮੈਨੂੰ ਮਿਲਣਾ ਵੀ ਮੇਰੇ ਲਈ ਉਹ ਬਹੁਤ ਵੱਡੀ ਗੱਲ ਸੀ, ਕਿਉਂਕਿ ਪਤਾ ਨਹੀਂ ਮੇ ਮੇਰਾ ਕੰਮ ਵੀ ਉਹੀ ਹੈ ਸ਼ਾਇਦ, ਕਿਤੇ ਨਾ ਕਿਤੇ ਹੋ ਸਕਦਾ, ਬਟ ਮੇਰੇ ਲਈ ਤੁਸੀਂ ਸਮਝ ਲਓ ਵੀ ਇੱਕ ਆਈਡਲ ਨਹੀਂ ਹੁੰਦੇ, ਸਮਝਦੇ।
ਅੱਛਾ।
ਮੈਂ ਦੇਬੀ ਭਾਜੀ ਨੂੰ ਬਹੁਤ ਜ਼ਿਆਦਾ ਸੁਣਿਆ, ਮਤਲਬ ਮਿੱਤਰਾਂ ਦੀ ਆਵਾਜ਼ ਗੋਰੀਏ, ਹੋਰ ਬੜੇ ਗਾਣੇ ਮਤਲਬ ਮੈਂ ਸੁਣੇ।
ਹੂੰ। ਕੁਛ ਉਹਨਾਂ ਦਾ ਲਿਖਿਆ ਹੋਇਆ ਕੋਈ ਸ਼ੇਅਰ ਜਾਂ ਕੋਈ ਕਿਸੇ ਵੀ ਇੱਕ ਗੀਤ ਦੀ ਲਾਈਨ ਜਿਹੜੀ ਤੁਹਾਨੂੰ?
ਉਹਨਾਂ ਨੇ ਉਹ ਲਿਖਿਆ ਤਾਂ ਸੀ, ਦੇਬੀ ਦੇ ਤੂੰ ਦਿਲ ਵਿੱਚੋਂ ਜਾ ਕੇ ਤਾਂ ਦੱਸੀ,
ਹੂੰ।
ਦੇਬੀ ਨੂੰ ਤੂੰ ਦਿਲ ਚੋਂ ਭੁਲਾ ਕੇ ਦਿਖਾਈ, ਹੈ ਨਾ।
ਹੂੰ।
ਸੋ ਉਹ ਤੈਨੂੰ ਇੱਕ ਦਿਨ ਦਿਲ ਚੋਂ ਭੁਲਾਉਣਾ ਉਹਨਾਂ ਦੀ।
ਬਿਲਕੁਲ।
ਅਤੇ ਨਿੱਕੀਆਂ ਨਿੱਕੀਆਂ ਗੱਲਾਂ ਵੀ ਨਾ ਉਹਨਾਂ ਦੀਆਂ
ਹੂੰ। ਤੇ ਵੀ ਸੋਚਦਾ, ਹਾਂ, ਤੇ ਵੀ ਸੋਚਦਾ ਦੱਸੇਗਾ ਕੌਣ ਤੈਨੂੰ ਕਿੰਨਾ ਜ਼ਿਕਰ ਤੇਰਾ ਤੇਥੋਂ ਬਾਅਦ ਹੋਇਆ।
ਕਦੇ ਕਦੇ ਬੜੀਆਂ ਅਸਰ ਕਰਦੀਆਂ ਨੇ। ਕਿੰਨਾ ਜ਼ਿਕਰ ਤੇਰਾ ਤੇਰੇ ਬਾਅਦ ਹੋਇਆ, ਮਤਲਬ ਉਹ ਸੋਚ ਵੀ ਕਿਵੇਂ ਲੈਂਦੇ ਨੇ।
ਹਾਂ।
ਮੈਂ ਤਾਂ ਕਈ ਵੇਲੇ ਹੈਰਾਨ ਹੈਰਾਨੀ ਹੁੰਦੀ, ਸਮਝਦੇ ਹੋ ਵੀ ਕਈ ਚੀਜ਼ਾਂ ਬਹੁਤ ਵੱਡੀਆਂ ਹੁੰਦੀਆਂ ਨੇ, ਉਹ ਸ਼ਬਦਾਂ 'ਚ ਆ ਹੀ ਨਹੀਂ ਸਕਦੀਆਂ ਹੁੰਦੀਆਂ, ਪਰ ਦੇਬੀ ਭਾਜੀ ਨੇ ਉਹੀ ਗੱਲਾਂ ਸ਼ਬਦਾਂ 'ਚ ਲੈ ਕੇ ਆਉਂਦੀਆਂ ਜਿਹੜੀਆਂ ਸ਼ਬਦਾਂ 'ਚ ਨਹੀਂ ਆ ਸਕਦੀਆਂ।
ਹੂੰ। ਹੂੰ। ਹੂੰ।
<laughs> ਮੈਨੂੰ ਐਂ ਲੱਗਿਆ ਹਮੇਸ਼ਾ ਹੀ।
ਬਿਲਕੁਲ। ਹੂੰ। ਗੀਤਕਾਰੀ ਦਾ ਰਿਆਜ਼ ਕੀ ਹੁੰਦਾ ਭਾਜੀ?
ਚੰਗਾ ਸੁਣਨਾ, ਜਦੋਂ ਆਪਾਂ ਚੰਗਾ ਸੁਣਦੇ ਹਾਂ ਮੈਨੂੰ ਲੱਗਦਾ ਉਦੋਂ ਆਪਾਂ ਆਪਣੇ 'ਚ ਗਲਤੀ ਕੱਢ ਪਾਉਂਦੇ ਹਾਂ।
ਹੂੰ। ਹੂੰ।
ਮੈਨੂੰ ਹਮੇਸ਼ਾ ਹੀ ਐਂ ਲੱਗਿਆ ਵੀ ਜੇ ਮੈਂ ਚੰਗਾ ਨਹੀਂ ਸੁਣੂਗਾ, ਮਤਲਬ ਤੁਸੀਂ ਚੰਗਾ ਇਨ ਦਾ ਸੈਂਸ ਹਰ ਇੱਕ ਗੱਲ ਦਾ ਮਤਲਬ ਹੋਣਾ ਚਾਹੀਦਾ ਇੱਕ ਰਾਈਟਰ ਲਈ, ਸਮਝ ਲਓ।
ਹੂੰ।
ਮੈਂ ਕਈ ਵੇਲੇ ਗੱਲ ਕਰਦਾ ਹੁੰਦਾ ਪਾਕਿਸਤਾਨ ਜਿਵੇਂ ਸਜਾਦ ਅਲੀ ਜੀ ਗਾਉਂਦੇ ਨੇ, ਉਹਨਾਂ ਦੇ ਗਾਣਾ ਰਾਵੀ ਚੱਕ ਲਓ ਤੁਸੀਂ, ਤਸਵੀਰ ਬਣਾ ਕੇ, ਰੰਜਿਸ਼ ਇੱਕ, ਨਾਖੂਨ, ਬਹੁਤ ਬਹੁਤ ਗਾਣੇ ਨੇ ਜਿਨ੍ਹਾਂ ਤੋਂ ਮੈਂ ਕਈ ਵਾਰੀ ਇਹ ਸੋਚਦਾ ਹੁੰਦਾ ਵੀ ਉਹ ਸਿਰਫ ਅੱਠ ਲਾਈਨਾਂ ਨੇ ਗਾਣੇ 'ਚ
ਹਾਂਜੀ, ਹਾਂਜੀ। ਹੂੰ। ਹੂੰ।
ਅਤੇ ਅੱਠ ਲਾਈਨਾਂ ਦਾ ਗਾਣਾ ਹੈ।
ਹੂੰ।
ਸੋ ਮੈਂ ਮੈਂ ਕਦੇ ਕਦੇ ਐਂ ਸੋਚਦਾ ਹੁੰਦਾ ਵੀ ਇੱਦਾਂ ਦੇ ਗਾਣੇ ਵੀ ਲਿਖਣੇ ਕਦੇ, ਜਿਹੜੇ ਸਿਰਫ ਅੱਠ ਲਾਈਨਾਂ ਹੋਣ, ਅੱਠ ਲਾਈਨਾਂ 'ਚ ਹੀ ਸਾਰਾ ਕੁਛ ਸਿਰਜਿਆ ਹੋਵੇ,
ਹੂੰ। ਹੂੰ। ਹੂੰ।
ਉਹੋ ਜਿਹੇ ਗਾਣੇ ਚੰਗਾ ਸੁਣਨਾ।
ਹੂੰ।
ਮਤਲਬ ਨੁਸਰਤ ਫਤਿਹ ਅਲੀ ਖਾਨ ਸਾਹਿਬ ਨੂੰ ਮੈਂ ਬਹੁਤ ਸੁਣਿਆ।
ਬਿਲਕੁਲ।
ਕਵਾਲੀਆਂ ਤਾਂ ਚਲੋ ਮੈਂ ਇਕੱਲੇ ਨੇ ਨਹੀਂ, ਸਾਰਾ ਇੱਕ ਜ਼ੋਨ ਆਇਆ ਸੀ ਪੰਜਾਬ 'ਚ ਜਦੋਂ ਸਾਰੇ ਪੰਜਾਬ ਨੇ ਕਵਾਲੀਆਂ ਸੁਣੀਆਂ ਨੇ, ਹੈ ਨਾ।
ਹੂੰ। ਹੂੰ।
ਵੈਸੇ ਵੀ ਆਪਣੀ ਧਰਤੀ ਪੀਰਾਂ ਫਕੀਰਾਂ ਵਾਲੀ, ਵੈਸੇ ਹੀ ਮੇਲੇ ਸਾਡੇ ਪਿੰਡਾਂ 'ਚ ਬਹੁਤ, ਨਕੋਦਰ ਸਾਡੇ ਬਹੁਤ ਵੱਡਾ ਮੇਲਾ ਲੱਗਦਾ।
ਬਿਲਕੁਲ। ਹੂੰ।
ਸੋ ਉਹਦੇ ਕਰਕੇ ਉਹ ਚੀਜ਼ਾਂ ਦਾ ਵੀ ਅਸਰ ਰਿਹਾ ਮੇਰੇ 'ਤੇ ਕਿਤੇ ਨਾ ਕਿਤੇ।
ਹੂੰ। ਪਾਠਕ ਵੀ ਹੋ ਤੁਸੀਂ, ਕਿਤਾਬਾਂ ਵੀ ਪੜ੍ਹਦੇ ਹੋ?
ਹਾਂ, ਮੈਂ ਪੜ੍ਹਦਾ ਜੀ।
ਅੱਜ ਕੱਲ੍ਹ ਕੁਛ ਪੜ੍ਹ ਰਹੇ ਹੋ ਖਾਸ?
ਮੈਂ ਅੱਜ ਕੱਲ੍ਹ ਮੈਨੂੰ ਲੱਗਦਾ ਮੈਂ ਪਿੱਛੇ ਜੇ ਉਹ ਕਿਤਾਬਾਂ ਪੜ੍ਹੀਆਂ ਸੀ ਸੂਹੇ ਅੱਖਰ।
ਹਾਂਜੀ। ਹੂੰ ਹੂੰ ਹੂੰ।
ਉਹਨਾਂ ਦੇ ਤਿੰਨ ਚਾਰ ਭਾਗ ਆਏ ਸੀ।
ਹੂੰ ਹੂੰ।
ਉਹ ਕਿਤਾਬ ਪੜ੍ਹ ਕੇ ਮੈਨੂੰ ਐ ਲੱਗਾ ਸੀ ਵੀ ਇਹ ਲਿਖਣਾ ਜ਼ਿਆਦਾ ਔਖਾ ਹੈ।
ਹੂੰ।
ਸਮਝ ਲਓ ਵੀ ਕਈ ਵੇਲੇ ਐ ਵੀ ਲੱਗਦਾ ਵੀ ਇਹ ਕਿਵੇਂ ਲਿਖਿਆ ਜਾ ਸਕਦਾ।
ਹੂੰ।
ਮੇਰੇ ਲਈ ਉਹ ਬਹੁਤ ਵੱਡੀਆਂ ਚੀਜ਼ਾਂ, ਮੈਨੂੰ ਐ ਲੱਗਦਾ ਵੀ ਕਿਤਾਬਾਂ ਵਾਲੇ ਨੋਰਮਲ ਬੰਦੇ ਨਹੀਂ ਹੁੰਦੇ ਜਿਹੜੇ ਲੋਕ ਕਿਤਾਬਾਂ ਲਿਖਦੇ ਨੇ ਨਾ, ਉਹ ਥੋੜ੍ਹੇ ਜਿਹੇ ਜ਼ੋਨ ਆਊਟ ਹੁੰਦੇ ਆ ਲੋਕਾਂ ਤੋਂ।
ਹੂੰ। ਹੂੰ। ਪਰ ਸਰ ਹੂੰ।
ਥੋ ਮਤਲਬ ਜ਼ੋਨ ਆਊਟ ਲਾ ਲਓ ਜਾਂ ਤੁਸੀਂ ਲਾ ਲਓ ਵੀ ਉਹ ਹੋਰ ਦੁਨੀਆ ਦੇ ਬੰਦੇ ਹੁੰਦੇ ਆ, ਹੈ ਨਾ?
ਹੂੰ।
ਵੀ ਮਤਲਬ ਇੱਥੇ ਵਾਲੇ ਬੰਦੇ ਹੋਰ ਨੇ, ਜਿਹੜੇ ਕਿਤਾਬਾਂ ਲਿਖਦੇ ਨੇ ਉਹ ਬੰਦੇ ਕੁਛ ਹੋਰ ਨੇ।